ਸਤਿ ਸ਼੍ਰੀ ਅਕਾਲ, ਮੈਂ Yadvinder Singh Gill, YouTube channel Kohinoor ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵਿਧਾਨ ਸਭਾ ਹਲਕਾ ਬੁਢਲਾਡਾ ਦਾ ਪਿੰਡ ਉੱਡਤ ਸੈਦੇਵਾਲਾ, ਜਿੱਥੇ ਕਿ ਸਕੂਲ ਦੀ ਪੁਰਾਣੀ ਬਿਲਡਿੰਗ ਜੋ ਕਿ ਨਕਾਰਾ ਹੋ ਚੁੱਕੀ ਸੀ, ਉਹਦੀ ਜਗ੍ਹਾ ਤੇ ਨਵੀਂ ਬਿਲਡਿੰਗ ਬਣ ਰਹੀ ਹੈ। ਨਕਾਰਾ ਜੋ ਕਿ ਪਿੰਡ ਵੱਲੋਂ ਕਿਸੇ ਟਾਈਮ ਆਪ ਆਪਦੇ ਤੌਰ ਤੇ ਪੈਸੇ ਇਕੱਠੇ ਕਰਕੇ ਇਹ ਬਿਲਡਿੰਗ ਉਸਾਰੀ ਗਈ ਸੀ, ਜੋ ਕਿ ਬਿਉਂਤ ਨਾਲ ਨਹੀਂ ਬਣੀ ਹੋਣ ਕਰਕੇ ਸੜਕ ਦੇ ਕੋਲੋਂ ਬਣ ਗਈ ਅਤੇ ਇਸ ਦੇ ਨਾਲ ਬੱਚਿਆਂ ਨੂੰ ਬਹੁਤ ਜ਼ਿਆਦਾ ਸੜਕ ਜ਼ਿਆਦਾ ਚੱਲਣ ਕਰਕੇ ਡਿਸਟਰਬੈਂਸ ਹੁੰਦੀ ਸੀ, ਪੜ੍ਹਾਈ 'ਚ ਬਹੁਤ ਜ਼ਿਆਦਾ ਮਤਲਬ ਡਿੱਕਾ ਲੱਗਦਾ ਸੀਗਾ ਔਰ ਗਰਾਊਂਡ ਬਿਲਕੁਲ ਖਤਮ ਹੋ ਚੁੱਕਿਆ ਸੀਗਾ। ਅਤੇ ਇਸ ਲਈ ਹੁਣ ਸਕੂਲ ਦੇ ਸਟਾਫ ਨੇ ਅਤੇ ਪੰਚਾਇਤ ਵੱਲੋਂ ਮਿਲ ਕੇ ਬਹੁਤ ਵਧੀਆ ਕਾਰਜ ਕੀਤਾ ਜਾ ਰਿਹਾ। ਪੁਰਾਣੀ ਬਿਲਡਿੰਗ ਦੀ ਜਗ੍ਹਾ 'ਤੇ ਹੁਣ ਜੋ ਨਵੇਂ ਕਮਰੇ ਆਏ ਨੇ, ਇਹ ਐਸੇ ਬਿਉਂਤ ਨਾਲ ਬਣਾਏ ਜਾ ਰਹੇ ਨੇ ਕਿ ਜਿਸ ਨਾਲ ਬਿਲਡਿੰਗ ਵੀ ਬਹੁਤ ਮਜ਼ਬੂਤ ਬਣ ਰਹੀ ਆ ਅਤੇ ਡਿਸਟਰਬੈਂਸ ਤੋਂ ਵੀ ਬਹੁਤ ਦੂਰ ਹੈ, ਸੜਕ ਤੋਂ ਦੂਰ ਚਲੀ ਗਈ ਹੈ ਅਤੇ ਗਰਾਊਂਡ ਬਹੁਤ ਵਧੀਆ ਬਣ ਰਿਹਾ। ਅੱਜ ਤੁਹਾਨੂੰ ਦਿਖਾਉਂਦੇ ਹਾਂ ਪਹਿਲਾਂ ਪੁਰਾਣੀ ਬਿਲਡਿੰਗ। ਇਹ ਸੀ ਪੁਰਾਣੀ ਬਿਲਡਿੰਗ ਜੋ ਕਿ ਬਿਲਕੁਲ ਸੜਕ ਦੇ ਕੋਲੇ ਬਣਾਈ ਗਈ ਸੀ। ਉਹਨਾਂ ਟਾਈਮਾਂ 'ਚ ਸੜਕ ਵੀ ਘੱਟ ਚੱਲਦੀ ਸੀ ਅਤੇ ਵਹੀਕਲਾਂ ਦੀਆਂ ਆਵਾਜ਼ਾਂ ਘੱਟ ਆਉਂਦੀਆਂ ਸੀਗੀਆਂ। ਬਿਲਡਿੰਗ ਬਹੁਤ ਵਧੀਆ ਤਰੀਕੇ ਨਾਲ ਬਣੀ ਗਈ ਆ, ਪਰ ਇਹ ਹੁਣ ਨਵੇਂ ਕਮਰੇ ਬਹੁਤ ਵਧੀਆ ਢੰਗ ਨਾਲ ਬਣਾਏ ਜਾ ਰਹੇ ਨੇ। ਅੱਜ ਤੁਹਾਨੂੰ ਦਿਖਾਉਂਦੇ ਹਾਂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤੇ ਇਸ ਬਿਲਡਿੰਗ ਦੇ ਸਾਹਮਣੇ ਇਸ ਦੇ ਦੂਜੀ ਦਾ ਪਾਸੇ ਹੁਣ ਬਹੁਤ ਹੀ ਮਜ਼ਬੂਤੀ ਨਾਲ ਕਮਰੇ ਬਣਾਏ ਗਏ ਹਨ, ਜਿਹੜੇ ਕਿ ਤਕਰੀਬਨ ਚਾਲੀ ਪੰਜਾਹ ਸਾਲ ਇਹਨਾਂ ਦੀ ਮਿਆਦ ਹੈਗੀ ਆ। ਅੱਜ ਨਵੇਂ ਕਮਰਿਆਂ ਦੇ ਲੈਂਟਰ ਪੈ ਰਹੇ ਨੇ, ਦੋ ਕਮਰੇ ਹੋਰ ਪਾਏ ਨੇ ਨਵੇਂ।
ਇਸ ਸਕੂਲ ਦੇ ਚੰਗੇ ਭਾਗ ਨੇ ਬਈ ਇਹਨੂੰ ਸਟਾਫ ਬਹੁਤ ਵਧੀਆ ਮਿਲਿਆ, ਜੋ ਕਿ ਬਹੁਤ ਭੱਜ ਦੌੜ ਕਰਕੇ, ਹਿੰਮਤ ਕਰਕੇ ਸਕੂਲ ਵਾਸਤੇ ਕੁਛ ਨਾ ਕੁਛ ਲਈ ਆਉਂਦੇ ਨੇ। ਆਏ ਤੁਹਾਨੂੰ ਹੈੱਡ ਮਾਸਟਰ ਧਰਮਿੰਦਰ ਜੀ ਨਾਲ ਗੱਲ ਕਰਵਾਉਂਦੇ ਹਾਂ ਅਤੇ ਨਾਲ ਹੀ ਹੈਗੇ ਨੇ ਪਿੰਡ ਦੇ ਸਰਪੰਚ ਬਲਜੀਤ ਸਿੰਘ ਗਿੱਲ ਅਤੇ ਨਾਲ ਉਹਨਾਂ ਦੇ ਪੰਚਾਇਤ ਮੈਂਬਰ ਚੈਂਚਲ ਸਿੰਘ ਗਿੱਲ ਔਰ ਪਿੰਡ ਵਾਸੀ। ਮੌਜੂਦਾ ਪੰਚਾਇਤ ਮੈਂਬਰ ਅਤੇ ਸਰਪੰਚ ਇੱਥੇ ਮੌਜੂਦ ਨੇ, ਬਲਜੀਤ ਸਿੰਘ ਗਿੱਲ ਅਤੇ ਚੈਂਚਲ ਸਿੰਘ ਗਿੱਲ। ਆਇਓ ਸਰਪੰਚ ਸਾਹਿਬ ਨਾਲ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਕੂਲ ਦਾ ਕੰਮ ਬਹੁਤ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ, ਨਵੇਂ ਕਮਰੇ ਆ ਰਹੇ ਨੇ, ਲੈਂਟਰ ਪੈ ਰਿਹਾ, ਇਹਦੇ ਬਾਰੇ ਦੱਸੋ, ਚਾਨਣਾ ਪਾਓ।
ਹਾਂਜੀ ਹਾਂਜੀ, ਇਹ ਜਿਵੇਂ ਕਿ ਆਪਾਂ ਇੱਥੇ ਸਕੂਲ 'ਚ ਹੀ ਹਫ਼ਤੇ 'ਚ ਇੱਕ ਵਾਰੀ ਆਉਣਾ ਹੀ ਆਉਣਾ, ਹਫ਼ਤੇ 'ਚ ਇੱਕ ਵਾਰੀ ਆਪਾਂ ਆਉਣਾ ਹੀ ਆਉਣਾ ਜੀ ਸਕੂਲ 'ਚ। ਜਿਵੇਂ ਵੀ ਸਟਾਫ ਦੀ ਡਿਮਾਂਡ ਸੀ ਵੀ ਸਾਨੂੰ ਇੱਕ ਕਮਰਾ ਬਣਾ ਕੇ ਦਿਓ ਜ਼ਰੂਰ। ਇੱਕ ਕਮਰਾ ਸਰਕਾਰ ਕੰਨੀਓ ਆ ਗਿਆ ਸੀਗਾ, ਇੱਕ ਕਮਰਾ ਆਪਾਂ ਪਾ ਕੇ ਦੇਣਾ ਸੀ ਇਹਨਾਂ ਨੂੰ। ਉਸ ਹਿਸਾਬ ਨਾਲ ਅੱਜ ਆਪਣਾ ਕਮਰਾ ਤਿਆਰ ਹੋ ਕੇ ਲੈਂਟਰ ਪਈ ਜਾਂਦਾ ਜੀ ਅੱਜ। ਇੱਕ ਇਹ ਪੰਚ ਕਮਰਾ ਜਿਹੜਾ ਪੰਚਾਇਤ ਨੇ ਦਿੱਤਾ ਇੱਕ।
ਪਿੰਡ ਦੇ ਪਤਵੰਤੇ ਸੱਜਣ ਜੋ ਕਿ ਹਰ ਕੰਮ ਦੇ ਵਿੱਚ, ਹਰ ਫੰਕਸ਼ਨ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦਿੰਦੇ ਨੇ ਅਤੇ ਹਾਜ਼ਰ ਰਹਿੰਦੇ ਨੇ, ਸੁਖਵੰਤ ਸਿੰਘ ਜੀ ਗਿੱਲ ਅਤੇ ਸਾਬਕਾ ਸਰਪੰਚ ਸ਼ੰਭੂ ਸਿੰਘ ਜੋ ਮੌਜੂਦਾ ਲੰਬੜਦਾਰ ਵੀ ਨੇ, ਸਕੂਲ ਦੇ ਹੈੱਡਮਾਸਟਰ ਧਰਮਿੰਦਰ ਸਿੰਘ ਜੀ। ਆਜੋ ਉਹਨਾਂ ਨਾਲ ਗੱਲਬਾਤ ਕਰਵਾਉਂਦੇ ਹਾਂ। ਆਜੋ ਸਕੂਲ ਸਟਾਫ ਨਾਲ ਤੁਹਾਨੂੰ ਮਿਲਾਉਂਦੇ ਹਾਂ। ਮੌਜੂਦ ਨੇ ਸਕੂਲ ਹੈੱਡਮਾਸਟਰ ਧਰਮਿੰਦਰ ਜੀ, ਇਹਨਾਂ ਨਾਲ ਗੱਲਬਾਤ ਕਰਵਾਉਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਕੂਲ ਦਾ ਅੱਜ ਕਮਰੇ ਪੈ ਰਹੇ ਨੇ, ਇਹਦੇ ਬਾਰੇ ਕੋਈ ਗੱਲਬਾਤ ਦੱਸੋ।
ਜਿਸ ਤਰ੍ਹਾਂ ਪਹਿਲਾਂ ਸ਼ੁਰੂ ਤੋਂ ਹੀ, ਕਿਉਂਕਿ ਮੈਂ ਦੋ ਹਜ਼ਾਰ ਚੌਦਾਂ ਤੋਂ ਇੰਚਾਰਜ ਬਣਿਆ, ਉਸ ਤੋਂ ਹੀ ਲਗਾਤਾਰ ਇਹ ਪਿੰਡ ਦੀ ਫਿਤਰਤ ਰਹੀ ਹੈ ਕਿ ਸਕੂਲੀ ਪੱਖਾਂ ਨੂੰ ਬਹੁਤ ਵਧੀਆ, ਚਾਹੇ ਕੋਈ ਵੀ ਪੰਚਾਇਤ ਬਣੀ ਹੈ। ਔਰ ਇਸ ਵਾਰ ਵੀ ਪੰਚਾਇਤ ਦਾ ਇਹ ਪ੍ਰਣ ਸੀਗਾ ਪਹਿਲਾਂ ਵੀ ਕੰਮ ਆ ਜਿਹੜਾ ਅਸੀਂ ਸ਼ੁਰੂਆਤ ਉਹ ਸਕੂਲ ਤੋਂ ਕਰਨੀ ਹੈ। ਔਰ ਉਹਨਾਂ ਨੇ ਆਪਣਾ ਜਿਹੜਾ ਇਹ ਵਾਅਦਾ ਹੈਗਾ, ਕਿਉਂਕਿ ਕਮਰਿਆਂ ਦੀ ਕੁਛ ਘਾਟ ਸੀਗੀ, ਕਿਉਂਕਿ ਸਾਡੀ ਸਾਰੀ ਬਿਲਡਿੰਗ ਹੈ ਜਿਹੜੀ ਉਹ ਦੋ ਹਜ਼ਾਰ ਚੌਦਾਂ ਦੇ ਵਿੱਚ ਅਨਸੇਫ ਹੋ ਗਈ ਸੀਗੀ। ਤਾਂ ਉਸ ਟਾਈਮ ਪਿੰਡ ਦੇ ਸਹਿਯੋਗ ਨਾਲ ਕੋਈ ਬੱਚਿਆਂ ਦੇ ਬੈਠਣ ਦੇ ਪ੍ਰਬੰਧ ਕੀਤਾ ਗਿਆ ਸੀ। ਉਹ ਕਮਰਿਆਂ ਦੀ ਜਿਹੜੀ ਕੀ ਹੈਗਾ ਛੋਟੇ ਸੀਗੇ ਕਮਰੇ, ਜਿਸ ਕਾਰਨ ਕੀ ਹੈਗਾ ਬੱਚਿਆਂ ਦੇ ਪੜ੍ਹਾਈ ਦਾ ਮਾਹੌਲ ਨਹੀਂ ਬਣਦਾ ਸੀਗਾ। ਇੱਕ ਸੜਕ ਦੇ ਨਜ਼ਦੀਕ ਸੀਗਾ ਤਾਂ ਉਹ ਇਨਵਾਇਰਮੈਂਟ ਨਹੀਂ ਅਸੀਂ ਦੇ ਸਕਦੇ ਸੀਗੇ। ਅਤੇ ਬਾਕੀ ਕੁਛ ਕੁ ਸਮੇਂ ਦੇ ਅਨੁਸਾਰ ਕੀ ਹੈਗੇ ਉਹ ਇੰਨੇ ਅਨੁਕੂਲ ਨਹੀਂ ਰਹੇ ਕਿ ਅਸੀਂ ਉਸ ਵਧੀਆ ਵਾਤਾਵਰਨ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਕਰਾ ਸਕੀਏ। ਇਸ ਕਰਕੇ ਕੁਛ ਡਿਪਾਰਟਮੈਂਟ ਵੱਲੋਂ ਦੋ ਕਮਰੇ ਆਏ ਔਰ ਇੱਕ ਕਮਰਾ ਜਿਹੜਾ ਪੰਚਾਇਤ ਹੈ, ਸਾਡੇ ਸਰਪੰਚ ਬਲਜੀਤ ਸਿੰਘ ਜੀ ਦੀ ਮਿਹਰਬਾਨੀ ਸਦਕਾ ਉਹ ਪੈ ਪੈਣ ਜਾ ਰਿਹਾ ਹੈਗਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਜਿਹੜਾ ਇਹ ਗਰਾਊਂਡ ਹੈ, ਕਿਉਂਕਿ ਇਹ ਕਮਰੇ ਕਿਤੇ ਨਾ ਕਿਤੇ ਗਰਾਊਂਡ ਦੇ ਵਿੱਚ ਵੀ ਦੇ ਲਈ ਵੀ ਦਿੱਕਤ ਪੇਸ਼ ਕਰ ਰਹੇ ਸੀ, ਕਿਉਂਕਿ ਸਾਡੇ ਲਈ ਵੀ ਖੁੱਲ੍ਹਾ ਗਰਾਊਂਡ ਹੈ ਬਣਨਾ ਗਾ, ਪਰ ਉਹ ਥੋੜ੍ਹਾ ਜਿਹਾ ਆਪਾਂ ਐਂ ਕਹਿ ਦਈਏ ਵੀ ਤਰਕੀਬ ਦੀ ਘਾਟ ਸੀਗੀ ਪਹਿਲਾਂ ਵਾਲੇ ਸਮੇਂ 'ਚ, ਉਸ ਨੂੰ ਵੀ ਅਸੀਂ ਨਿਖਾਰਨ ਦੀ, ਕਿਉਂਕਿ ਬੱਚਿਆਂ ਨੂੰ ਵੀ ਗੇਮ ਵੱਲ ਵੀ ਜੋੜਨਾ ਜਿੱਥੇ ਪੜ੍ਹਾਈ ਜ਼ਰੂਰੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਗਰਾਊਂਡ ਵੀ ਬਹੁਤ ਵਧੀਆ ਬਣਵਾਉਣਾ ਗਾ। ਇਸ ਬਿਲਡਿੰਗ ਦੇ ਨਾਲ ਸਾਡਾ ਬੱਚਿਆਂ ਦੀ ਪੜ੍ਹਾਈ ਦਾ ਜਿਹੜਾ ਵਾਤਾਵਰਨ ਹੈਗਾ ਉਹ ਵੀ ਵਧੀਆ ਬਣੂਗਾ ਅਤੇ ਨਾਲੋਂ ਨਾਲ ਖੇਡਾਂ ਦਾ ਜਿਹੜਾ ਵਾਤਾਵਰਨ ਹੈ ਉਹ ਵੀ ਬਹੁਤ ਵਧੀਆ ਬਣੂਗਾ।
ਬਹੁਤ ਬਹੁਤ ਧੰਨਵਾਦ।